ਉਹਦਾ ਕੀ ਲਿਆਉਣਾ ਸਮਾਨ ਆਪਾਂ ਲਿਆਉਣਾ ਫਿਰ ਬਾਜ਼ਾਰੋਂ। ਤੇ ਕੀ ਲਿਆਉਣਾ?
Butter paper.
ਹਾਂਜੀ, ਹੁਣ ਜਾ ਕੇ ਲੈ ਕੇ ਆਉਂਦੇ ਬਟਰ ਪੇਪਰ ਤੇ ਨਾਲੇ ਕੁਝ ਖਾ ਪੀ ਕੇ ਆਉਂਦੇ ਆ। ਦੋਸਤੋ, ਚੈੱਕ ਕਰੋ, ਆਪਾਂ ਆ ਚੁੱਕੇ ਆਂ ਫੇਰ ਤੋਂ ਉਹੀ ਦੁਕਾਨੇ, ਆਪਣੇ ਸਪਰਿੰਗ ਰੋਲ ਹੋਣੇ ਨੇ, ਸਪਰਿੰਗ ਰੋਲ ਖਾਣੇ ਫੇਰ। ਤੇ ਦੋਸਤੋ, ਹੁਣ ਆਪਾਂ ਸਪਰਿੰਗ ਰੋਲ ਖਾ ਕੇ ਤੇ ਹੁਣ ਆਪਾਂ ਇੱਧਰ ਆਪਣੇ ਯਾਰ ਬੇਲੀ ਕੋਲ ਆ ਚੁੱਕੇ ਆਂ ਖਾਣ। ਵੀਰ ਦੇ ਸੌਂਗ ਕਿੱਡੇ ਸੋਹਣੇ ਆ। ਆਂਹਦਾ ਮੈਂ ਆਹ ਸੁਣਦਾ ਪੰਜਾਬੀ ਗਾਣੇ, ਮੈਂ ਕਿਹਾ ਚੱਲ ਵਧੀਆ ਭਰਾਵਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆ ਗਿਆ ਓਏ। ਦੋਸਤੋ, ਤੁਹਾਨੂੰ ਪਤਾ ਹੀ ਲੱਗ ਹੀ ਗਿਆ ਹੋਣਾ, ਮੈਂ ਹੁਣ ਚੱਲਾਂ ਦੋਸਤੋ ਸਕੂਲੇ। ਇੰਨੀਆਂ ਛੁੱਟੀਆਂ ਪੈਣ ਤੋਂ ਬਾਅਦ ਵੀ ਮੇਰਾ ਦਿਲ ਨਹੀਂ ਕਰਦਾ ਸਕੂਲੇ ਜਾਣ ਦਾ, ਪਰ ਹੁਣ ਜਾਣਾ ਪੈਣਾ ਸਕੂਲੇ। ਹੁਣ ਚੱਲਦੇ ਆ ਦੋਸਤੋ ਸਕੂਲੇ ਤੇ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਮੌਸਮ ਇੱਕ ਵਾਰੀ ਤੁਹਾਨੂੰ ਵਿਖਾ ਦੇਣਾ, ਫੇਰ ਬੱਦਲਵਾਈ ਵਾਲਾ ਹੋਇਆ ਆ। ਤੇ ਚਲੀਏ ਗਾਇਸ ਸਕੂਲੇ। ਤਿਆਰ ਸ਼ਿਆਰ ਹੋ ਗਏ, ਇਦਾਂ ਲੱਗਦਾ ਜਿੱਦਾਂ ਵਿਆਹ ਤੇ ਜਾਂਦੇ ਨੇ, ਪਰ ਸਕੂਲੇ ਚੱਲੇ ਆ। ਲੋ ਵੀ ਦੋਸਤੋ, ਹੁਣ ਮੈਂ ਆ ਚੁੱਕਾ ਆਂ ਘਰੇ ਤੇ ਗੁਰਦੁਆਰੇ ਕੀ ਬਣਿਆ, ਮੈਨੂੰ ਲੱਗਦਾ ਭੋਗ ਆ ਕਿਸੇ ਦਾ, ਹੈਂ ਲੱਗਦਾ ਦੋਸਤੋ, ਸਾਰੇ ਜਣੇ ਚਿੱਟੇ ਕੱਪੜੇ ਪਾਏ ਹੋਏ ਗੁਰਦੁਆਰੇ, ਵੇਖੋ। ਤੇ ਦੋਸਤੋ, ਹੁਣ ਮੈਂ ਸਕੂਲੋਂ ਆ ਚੁੱਕਾ, ਸਕੂਲੋਂ ਆ ਕੇ ਰੋਟੀ ਪਾਣੀ ਖਾਣਾ ਤੇ ਰੋਟੀ ਪਾਣੀ ਖਾ ਕੇ ਤੇ ਫਿਰ vlog ਵਲੂਗ ਐਡਿਟ ਤੇ ਉਦੋਂ ਦਾ ਸਵਾਹ ਕਰਨਾ, ਬਣਾਇਆ ਕੋਈ ਨਹੀਂ vlog, ਮਿਨੀ vlog ਹੀ ਆ, ਉਹ ਐਡਿਟ ਕਰਕੇ ਤੇ ਪਾਉਣੇ ਆ। ਮੈਂ ਹੁਣ ਕੀ ਕਰ ਸਕਦਾ ਭਰਾ ਗਰੀਬ। ਤੇ ਹੁਣ ਤੁਹਾਨੂੰ ਮਿਲਦੇ ਗਾਇਸ ਮੈਂ ਬਾਅਦ ਵਿੱਚ, ਰੋਟੀ ਪਾਣੀ ਖਾ ਲਾਂ। ਹਾਂਜੀ ਵੀ ਦੋਸਤੋ, ਮੈਂ ਹੁਣ ਚੰਗੀ ਤਰ੍ਹਾਂ ਰੋਟੀ ਪਾਣੀ ਖਾਣ ਤੋਂ ਬਾਅਦ ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ ਤੇ ਕਿੰਨੇ ਦਿਨਾਂ ਬਾਅਦ ਇਦਾਂ ਕਹਿਣ ਡਿਆ, ਕਿੰਨੇ ਦਿਨਾਂ ਬਾਅਦ, ਆਹੋ, ਮਤਲਬ ਵਾਹਵਾ ਚਿਰ ਹੋ ਗਿਆ। ਤੇ ਚਲੀਏ ਦੋਸਤੋ ਹੁਣ ਆਪਾਂ ਟਿਊਸ਼ਨ ਤੇ। ਤੇ ਚਲੀਏ। ਬਾਹਰ ਮੌਸਮ ਤੇ ਤੁਹਾਨੂੰ ਵਿਖਾ ਹੀ ਦਿੱਤਾ, ਗਰਮੀ ਆ ਬਹੁਤ। ਹੁਣ ਇੱਕ ਦਿਨ, ਜਿੰਨੇ ਕੁ ਦਿਨ ਮੀਂਹ ਪਿਆ ਆ ਤੇ ਓਨਾ ਚਿਰ ਠੰਡ ਰਹੀ ਆ, ਹੁਣ ਫੇਰ ਗਰਮੀ ਹੋ ਗਈ ਆ। ਵੇਖੋ, ਹੁਣ ਚੱਲਦੇ ਆ ਦੋਸਤੋ ਟਿਊਸ਼ਨ ਤੇ, ਤੁਹਾਨੂੰ ਮਿਲਦੇ ਬਾਅਦ ਚ ਗਾਇਸ, ਟਿਊਸ਼ਨ ਤੋਂ ਆ ਕੇ। ਹਾਂਜੀ ਦੋਸਤੋ, ਹੁਣ ਆਪਾਂ ਟਿਊਸ਼ਨ ਪੜ੍ਹ ਕੇ ਆ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਦੋਸਤੋ ਘਰਾਂ ਨੂੰ। ਤੇ ਅਭਿਜੋਤ ਸਿੰਘ ਮੇਰੇ ਨਾਲ ਆ। ਤੇ ਅਭੀ, ਉਹਦਾ ਕੀ ਲਿਆਉਣਾ ਸਮਾਨ ਆਪਾਂ ਲਿਆਉਣਾ ਫਿਰ ਬਾਜ਼ਾਰੋਂ।
ਹਾਂਜੀ, ਹਾਂਜੀ।
ਤੇ ਕੀ ਲਿਆਉਣਾ?
Butter paper.
ਹਾਂਜੀ, ਹੁਣ ਜਾ ਕੇ ਲੈ ਕੇ ਆਉਂਦੇ ਬਟਰ ਪੇਪਰ ਤੇ ਨਾਲੇ ਕੁਝ ਖਾ ਪੀ ਕੇ ਆਉਂਦੇ ਆ। ਬੜਾ ਚਿਰ ਹੋ ਗਿਆ ਖਾਧਾ ਪੀਤਾ ਨਹੀਂ। ਤੇ ਚੱਲਦੇ ਦੋਸਤੋ ਆਪਾਂ ਘਰੇ। Bye guys. ਹੁਣ ਦੋਸਤੋ ਆਪਾਂ ਆ ਚੁੱਕੇ ਆਂ ਘਰੇ ਤੇ ਘਰ ਆ ਕੇ ਆਪਣਾ ਦੁੱਧ ਲੈਣ ਜਾਣ ਵਾਲਾ ਕੰਮ ਹੋ ਗਿਆ, ਕਿਉਂਕਿ ਦੁੱਧ ਹੁਣ ਆਉਂਦਾ ਸਵੇਰੇ। ਮੈਂ ਤਾਂ ਵੀ ਚੱਲੇ, ਤੁਹਾਨੂੰ ਪਤਾ ਖਾਣ ਜਾਣਾ ਸੀ, ਮੈਂ ਸਮਾਨ ਲੈ ਕੇ ਜਾਣਾ ਸੀ। ਚੱਲਦੇ ਆਂ ਦੋਸਤੋ। ਦੋਸਤੋ, ਚੈੱਕ ਕਰੋ, ਆਪਾਂ ਆ ਚੁੱਕੇ ਆਂ ਫੇਰ ਤੋਂ ਉਹੀ ਦੁਕਾਨੇ, ਆਪਣੇ ਸਪਰਿੰਗ ਰੋਲ ਹੋਣੇ ਨੇ, ਸਪਰਿੰਗ ਰੋਲ ਖਾਣੇ ਫੇਰ ਤੋਂ। ਆਪਾਂ ਸਪਰਿੰਗ ਰੋਲ ਦੇ ਸ਼ੌਕੀਨ ਹੋ ਗਏ ਨਾ ਅਭੀ, ਹਨਾ, ਫੈਨ ਹੋ ਗਏ। ਇੱਥੋਂ ਦੇ ਸਪਰਿੰਗ ਰੋਲ, ਓਏ ਹੋਏ ਹੋਏ, ਬਹੁਤ ਸਵਾਦ ਦੋਸਤੋ, ਬਹੁਤ ਸਵਾਦ। ਹੁਣ ਤੁਹਾਨੂੰ ਮਿਲਦੇ ਖਾ ਪੀ ਕੇ।
ਵਧੀਆ ਨੂਰ। ਤੇ ਦੋਸਤੋ, ਹੁਣ ਆਪਾਂ ਸਪਰਿੰਗ ਰੋਲ ਖਾ ਕੇ ਤੇ ਹੁਣ ਆਪਾਂ ਇੱਧਰ ਆਪਣੇ ਯਾਰ ਬੇਲੀ ਕੋਲ ਆ ਚੁੱਕੇ ਆ ਖਾਣ ਤੇ ਦਹੀਂ ਵਾਲੇ, ਫਿਰ ਉਹ ਦਹੀਂ ਵਾਲੇ ਖਾ ਕੇ। ਆਹ ਚੈੱਕ ਕਰੋ ਨੂਰ, ਆਹ ਦੂਜਾ ਨੂਰ ਸਾਡੇ ਵਾਲਾ ਤੇ ਆਹ ਨਿੱਕਾ ਨੂਰ ਆ। ਤੇ ਖਾ ਕੇ ਚੱਲਦੇ ਆ ਦੋਸਤੋ। ਕਿੰਨਾ ਕੋਮਣ ਕੋਮਣ ਆ ਨਾ ਦੋਵਾਂ ਦਾ। ਦੋਸਤੋ, ਚੈੱਕ ਕਰੋ ਆ ਵੀਰ, ਚੱਕ ਲੋ। ਚੈੱਕ ਕਰੋ ਵੀਰ ਦੇ ਸੌਂਗ ਕਿੱਡੇ ਸੋਹਣੇ ਆ। ਆਂਹਦਾ ਮੈਂ ਆ ਸੁਣਦਾ ਪੰਜਾਬੀ ਗਾਣੇ, ਮੈਂ ਕਿਹਾ ਚੱਲ ਵਧੀਆ ਭਰਾਵਾ। ਲੋ ਵੀ ਦੋਸਤੋ, ਹੁਣ ਆਪਾਂ ਖਾ ਪੀ ਕੇ ਆ ਚੁੱਕੇ ਆ ਤੇ ਅਭੀ ਨੇ ਸਮਾਨ ਜਿਹੜਾ ਲੈਣਾ ਸੀ ਹੁਣ ਆਪਾਂ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਘਰੇ। ਤੇ ਦੋਸਤੋ, ਹੁਣ ਆਪਾਂ ਤੁਹਾਨੂੰ ਪਤਾ ਹੀ ਆ, ਅਭੀ ਤਾਂ ਆਪਣੇ ਚੱਲ ਚੱਲਾ ਘਰੇ, ਤਾਂ ਹੁਣ ਆਪਾਂ ਵੀ ਆ ਕੀ ਹੈ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਆਪਾਂ ਕਮਲ ਭਾਈ ਦੇ ਨਾਲ, ਕਮਲ ਭਾਈ ਦੁਕਾਨੇ ਬੈਠੇ ਆ, ਗੱਲਾਂ ਬਾਤਾਂ ਮਾਰ ਕੇ ਤੇ ਹੁਣ ਆਪਾਂ ਚੱਲੇ ਆ ਗੁਰਦੁਆਰੇ। ਸੁੱਖ ਆਸਣ ਦਾ ਟਾਈਮ ਹੋ ਗਿਆ, ਜਾ ਕੇ ਕਰਾਈਏ ਦੋਸਤੋ।
ਬੰਦਾ ਬਹੁਤ ਵਧੀਆ ਹੈ।
ਚਲੀਏ ਦੋਸਤੋ, ਸੁੱਖ ਆਸਣ ਕਰਾਈਏ ਜਾ ਕੇ। ਆਹੋ, ਅੱਜ ਬਣਾਉਂਦਾ ਕੋਈ ਇੰਨੇ ਚਿਰਾਂ ਬਾਅਦ, 2 ਦਿਨ ਹੋ ਗਏ ਨਾ ਅੱਗੇ, 3 ਦਿਨ। ਹੁਣ ਕੱਲ ਮੈਂ ਪਾ ਦੇਣਾ ਸਕੂਲੋਂ ਆ ਕੇ vlog. ਚੈੱਕ ਕਰੋ ਦੋਸਤੋ, ਆ ਮੈਂ ਕੱਲ ਇੱਥੇ ਮੁੱਕਾ ਮਾਰਿਆ ਸੀ। ਹਾਂ, ਮੈਂ ਕਿਹਾ ਵੇਖਣਾ ਸਟਰੈਂਥ ਕਿੰਨੀ ਆ। ਆ ਫੜੀ ਹੋਈ ਚਾਬੀ, ਮੈਂ ਅੱਜ ਫੇਰ ਮਾਰ ਕੇ ਆ, ਪਰ ਨਹੀਂ ਫੜੀ ਆਇਆ। ਮੈਂ ਦੋਸਤੋ ਐਂ ਕਰਕੇ ਨਾ, ਐਂ ਕਰਕੇ ਤੇ ਵੇਖਣ ਡਿਆ ਮੈਂ ਐਂ ਕਰਕੇ, ਤੇ ਇਹਨਾਂ ਨੇ ਪੰਪ ਦੇ ਦਿੱਤਾ, ਕਹਿੰਦੇ ਜ਼ੋਰ ਦੀ ਮਾਰ ਕੇ ਵਿਖਾ। ਤੇ ਕੱਲ ਦਾ ਇੱਥੋਂ ਹੱਥ ਪੀੜ ਹੋਣ ਡਿਆ, ਪੰਪ ਇਹਨਾਂ ਨੇ ਦਿੱਤਾ, ਬੜਾ ਕੁੱਤੀ ਚੀਜ਼ ਹੁੰਦੀ ਪੰਪ। ਤੇ ਮਤਲਬ ਮਿੱਟੀ ਆ ਨਾ, ਤੁਹਾਨੂੰ ਪਤਾ ਇੱਥੇ ਗੁਰਦੁਆਰੇ ਮਿੱਟੀ ਪਵਾਈ ਆ, ਨਿਆਣੇ ਇੱਥੇ ਛਾਲਾਂ ਮਾਰਦੇ ਰਹਿੰਦੇ ਆ। ਵਿਖਾ ਉਧਰ, ਇੱਥੇ ਗੱਤਕੇ ਵਾਲੇ ਨਿਆਣੇ ਛਾਲਾਂ ਮਾਰਦੇ ਰਹਿੰਦੇ ਆ। ਤੇ ਉਹਨਾਂ ਦੇ ਮਤਲਬ ਖੇਡਣ ਨੂੰ ਥਾਂ ਲਾ ਲਓ ਅਜੇ ਫਿਲਹਾਲ ਤੇ। ਗੁਰਦੁਆਰੇ ਵਾਲਿਆਂ ਨੇ ਅਜੇ ਟਾਇਲਾਂ ਟੂਲਾਂ ਕੁਝ ਵੀ ਨੀ ਲਾਈਆਂ ਤੇ ਤਾਂ ਕਰਕੇ ਸਾਂਝਾ ਹੀ ਥਾਂ ਤੁਹਾਨੂੰ ਪਤਾ। ਆਹੋ, ਉਹ ਵੀ ਉੱਲੂ ਬੈਠਾ ਦੋਸਤੋ। ਜ਼ੂਮ ਕਰਕੇ ਤੁਹਾਨੂੰ ਵਿਖਾਈਏ ਉੱਲੂ। ਉੱਲੂ ਤੇ ਕਰਨਾ ਜ਼ੂਮ। ਆਹੋ, ਹੋ ਰਿਹਾ ਉੱਲੂ। ਹੋ ਰਿਹਾ, ਨਹੀਂ ਲੱਭਦਾ ਇੱਧਰ।
ਮਾਰੋ ਫਿਰ ਮੁੱਕਾ ਮਾਰੋ। ਮਲ ਰਹੇ ਨੇ ਹੱਥ, ਕੱਲ ਦਾ ਪੀੜ ਹੋ ਰਿਹਾ।
ਰਹਿਣ ਦੇ ਭਰਾ, ਐਵੇਂ ਆਇਆ। ਕੋਈ ਨਹੀਂ ਫਾਇਦਾ ਵੀਰੇ ਮੁੱਕੇ ਮੱਕੇ ਦੇ, ਐਵੇਂ ਹੱਥ ਆਪਣੇ ਦਾ ਨੁਕਸਾਨ ਕਰਾਵਾਂਗੇ ਭਰਾ। ਬਾਅਦ ਚ ਉੱਥੇ ਐਂ ਕਰਕੇ ਤੇ ਐਂ ਪੱਟੀ ਕਰਕੇ ਤੇ ਲੈ ਕੇ ਜਾਓ ਸਕੂਲੇ। ਆਇਓ ਸਿੰਘ। ਤੇ ਚੱਲਦੇ ਆ ਫਿਰ ਦੋਸਤੋ, ਹੁਣ ਆਪਾਂ ਘਰੇ ਤੇ ਤੁਹਾਨੂੰ ਮਿਲਦੇ ਆ ਸਿੱਧਾ ਘਰ ਜਾ ਕੇ। ਬਾਏ ਦੋਸਤੋ, ਸਤਿ ਸ੍ਰੀ। ਤੇ ਦੋਸਤੋ, ਹੁਣ ਮੈਂ ਆ ਚੁੱਕਿਆ ਘਰ ਤੇ ਬੜੇ ਦਿਨਾਂ ਬਾਅਦ ਮੈਂ ਐਡਾ ਤਗੜਾ ਪਰਨਾ ਬੰਨ੍ਹਿਆ, ਉਹ ਵੀ ਕਾਲਾ, ਕਿਉਂਕਿ ਕਾਲਾ ਪਰਨਾ ਮੈਨੂੰ ਪਤਾ ਹੀ ਨਹੀਂ ਮੇਰੇ ਕੋਲ ਹੈਗਾ। ਤੇ ਦੁਕਾਨ ਦੇ ਵਿੱਚ ਜਦੋਂ ਮੈਂ ਕੱਲ੍ਹ ਪਰਸੋਂ ਵੇਖਿਆ ਤੇ ਲੱਭ ਗਿਆ ਕਾਲਾ ਪਰਨਾ। ਤੇ ਹੁਣ ਕਾਲਾ ਪਰਨਾ ਹੀ ਬੰਨ੍ਹਿਆ ਕਰਨਾ ਜ਼ਿਆਦਾਤਰ। ਤੇ ਕਾਲੀ ਪੱਗ ਸਕੂਲੇ ਆ ਤੇ ਕਾਲਾ ਹੀ ਪਰਨਾ ਆ। ਤਾਂ ਵਧੀਆ ਕਾਲਾ ਕਾਲਾ ਹੀ। ਹੁਣ ਜਿਹੜਾ ਅੱਜ ਦਾ vlog ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ guys. Bye bye, tata and see you ਦੋਸਤੋ, ਬਾਏ।